ਕਿੰਨੇ ਜਾਣਗੇ, ਅੰਗਰੇਜ਼ਾਂ ਖਿਲਾਫ ਬਥੇਰੇ ਗਏ ਆ। ਇਹਦੇ ਨੇਚਾ ਕਰਕੇ ਕਈ ਵਾਰ ਆਪਾਂ ਨੂੰ ਲੱਗਦਾ ਸਾਡਾ ਇਹੋ ਜਿਹਾ ਨਹੀਂ ਤੁਰਦਾ, ਉਹ ਨਹੀਂ ਤੁਰਦਾ, ਉਹ ਨਹੀਂ ਕੀ ਤੁਰਨਾ, ਫਲਾਨਾ ਨਿਕੰਮਾ ਤੇ ਕਿਉਂ ਧਮਕਾ ਨਿਕੰਮਾ, ਉਹ ਸਾਰਿਆਂ ਨੂੰ ਦੀਂਹਦੇ ਆ। ਮੈਨੂੰ ਆਪਦੇ ਪਿੰਡ ਵਾਲੇ ਦੀਂਹਦੇ ਸੀ, ਸੰਗਾਰਾ ਮਾਨ ਬੈਠੇ ਨੂੰ ਆਪਦੇ ਵਾਲੇ ਦੀਂਹਦੇ ਸੀ। ਇੱਕ ਮੋਰੀ ਲੰਘਿਆ ਆ ਜਦੋਂ ਮਾਜਵੇ ਦੀ ਲੜਾਈ ਚੱਲੀ ਹੈ, ਸੰਗਾਰੇ ਦਾ ਪਿੰਡ, ਜਦੋਂ ਜੇਠੂਕਿਆਂ ਚ ਚੱਲੀ ਆ ਉਹ ਕਿਰਾਏ ਦਾ ਮਸਲੇ ਤੇ, ਜਦ ਸਾਰਾ ਪਿੰਡ ਇੱਕ ਮੋਰੀ ਲੰਘਿਆ। ਸਾਰੀਆਂ ਪਾਰਟੀਆਂ ਸੀ, ਸਾਰੇ ਧਰਮ ਸੀ, ਸਾਰਾ ਸਾਰਾ ਜਾਤਾਂ ਜੁੱਤਾਂ ਵਾਲਾ ਸਾਰਾ ਕੁਛ ਸੀ। ਪਰ ਜਦੋਂ ਲੋਕਾਂ ਨੂੰ ਲੱਗਿਆ ਵੀ ਇਹ ਤਾਂ ਬਹੁਤ ਨਜਾਇਜ਼ ਗੱਲ ਹੈ, ਸਾਡੀ ਗੱਲ ਠੀਕ ਹੈ। ਜਦ ਵੀ ਦੋ ਨੌਜਵਾਨ ਵੀ ਗਏ, ਜਦ ਵੀ ਸਧਾਰਨ ਲਾਂਭਾ ਨਹੀਂ ਪਿੰਡ ਚੋਂ ਕਿਸੇ ਨੂੰ, ਉਹਨਾਂ ਪਰਿਵਾਰਾਂ ਵੱਲੋਂ ਲਾਂਭਾ ਨਹੀਂ ਆਇਆ। ਹੋਰ ਤਾਂ ਛੱਡੋ ਵੀ ਆ ਤੁਸੀਂ ਸਾਡੇ ਬੱਚੇ ਮਰਵਾ ਤੇ, ਕਿਉਂਕਿ ਜਦੋਂ ਕਿਸੇ ਥੋੜੇ ਗਿਣਤੀ ਦਾ ਕੋਈ ਫੈਸਲਾ ਤਾਂ ਉਹ ਤਾਂ ਲੋਕਾਂ ਤੋਂ ਗਾਹਾਂ ਲੰਘ ਕੇ ਕਰਦਾ, ਉਹਦਾ ਲਾਂਭਾ ਤਾਂ ਮਿਲੂਗਾ। ਜਿੱਥੇ ਤੁਸੀਂ ਲੋਕਾਂ ਨੂੰ ਨਾਲ ਲੈ ਕੇ ਕੋਈ ਗੱਲਾਂ ਕਰਦੇ ਹੋ, ਉਹ ਚ ਲਾਂਭਾ ਨਹੀਂ ਮਿਲਦਾ। ਕੁਰਬਾਨੀ ਤਾਂ ਹੁੰਦੀ ਹੈ, ਕੁਰਬਾਨੀਆਂ ਬਿਨਾਂ ਤਾਂ ਸਰਦਾ ਹੁੰਦਾ? ਸਾਡੇ ਗੁਰੂ ਕਿਉਂ ਕਰਦੇ, ਭਗਤ ਸਿੰਘ ਕਿਉਂ ਕਰਦਾ, ਗਦਰੀ ਬਾਬੇ ਕਿਉਂ ਕਰਦੇ, ਕੂਕਾ ਲਹਿਰ ਕਿਉਂ ਕਰਦਾ, ਇਹੋ ਜਿਹਾ ਕੁਛ ਕਰਦੇ? ਯਾਨੀ ਕੁਰਬਾਨੀ ਤੋਂ ਬਿਨਾਂ ਤਾਂ ਅੱਗੇ ਨਹੀਂ ਤੁਰਨੀ ਗੱਲ, ਕੋਈ ਹੋਰ ਰਾਹ ਨਹੀਂ। ਤੇ ਜਿਹੜਾ ਕੁਰਬਾਨੀ ਭਾਈ ਕਰ ਨਹੀਂ ਕਰੂਗਾ ਤੇ ਸੱਚੋਂ ਐ ਬਣ ਜੇ ਮਨੁੱਖਤਾ ਦਾ, ਫਿਰ ਜ਼ਹਿਰਾਂ ਖਾ ਲਓ, ਗਲ 'ਚ ਰੱਸੇ ਪਾ ਲਓ। ਤੇ ਭੁੱਖ ਵਾਲੀ ਮੌਤ ਸਾਰਿਆਂ ਨਾਲੋਂ ਮਾੜੀ ਹੈ, ਗੋਲੀ ਵਾਲੀ ਮੌਤ ਸੌਖੀ ਆ, ਦੋ ਮਿੰਟ 'ਚ ਨਿਕਲ ਜਾਂਦੀ ਜਾਨ, ਭੁੱਖਾ ਮਰਨਾ ਬਹੁਤ ਔਖਾ ਹੈ। ਤੇ ਇਸ ਕਰਕੇ ਭਰਾਵੋ, ਤੁਹਾਡੇ ਸਾਰਿਆਂ ਤੋਂ ਤੁਸੀਂ ਉਹ ਤਬਕਾ ਬੈਠੇ ਹੋ ਜਿਨ੍ਹਾਂ ਨੇ ਲੋਕਾਂ ਨੂੰ ਸਮਝਾਉਣਾ ਹੈ, ਲੋਕਾਂ ਨੂੰ ਗਾਹਾਂ ਤੋਰਨਾ। ਠੀਕ ਹੈ, ਜਿਹੇ ਜਿਹੇ ਮਰਜ਼ੀ ਤੁਸੀਂ ਆਪਦੇ ਆਪਦੇ ਕਾਰੋਬਾਰਾਂ ਚੋਂ, ਅਸੀਂ ਨਹੀਂ ਆਪਦੇ ਕਾਰੋਬਾਰ ਛੱਡ ਕੇ ਲੱਗ ਜਾਓ। ਤੇ ਜੇ ਕੋਈ ਸਿਪਾਹੀ ਐਂ ਕਰਕੇ ਲੱਗ ਸਕਦਾ ਹੈ ਵੀ ਜਿਹੇ ਜਿਹੇ ਮੇਰੇ ਬੱਚੇ ਉਹੋ ਜਿਹੇ ਭਾਈ ਦੂਜਿਆਂ ਦੇ ਆ, ਜੇ ਦੂਜਿਆਂ ਦੇ ਬੱਚੇ ਰੁਲੀ ਜਾਂਦੇ, ਚੱਲ ਮੇਰਾ ਵੀ ਕੋਈ ਰੁਲ ਜੂ। ਜੇ ਕੋਈ ਇੱਥੋਂ ਤੱਕ ਤਿਆਰ ਹੋ ਸਕਦਾ ਹੈ, ਉਹਦਾ ਉਦੋਂ ਵੱਧ ਧੰਨਵਾਦ ਹੈ, ਕਿਉਂਕਿ ਉਹ ਉਹ ਵੀ ਆਉਂਦੇ ਆ, ਉਹਦੀ ਲੋੜ ਹੈ। ਇਹਦੇ ਲਈ ਕਿੰਨੀ ਅਸੀਂ ਗੱਲ ਲਿਜਾ ਸਕਦੇ ਹਾਂ ਲੋਕਾਂ 'ਚ, ਉਹ ਅਸੀਂ ਲਿਜਾਈਏ, ਵੱਧ ਤੋਂ ਵੱਧ ਰੈਲੀਆਂ ਕਰੀਏ, ਮੀਟਿੰਗਾਂ ਕਰੀਏ, ਲੋਕਾਂ ਨੂੰ ਸਮਝਾਈਏ, ਆਪਸ ਵਿੱਚ ਚਰਚਾ ਕਰੀਏ। ਇਸੇ ਆਸ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।